ਮੇਰਾ ਨਾਮ ਬਲਜਿੰਦਰ ਸਿੰਘ, ਮੈਂ ਸ਼ਹਿਰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੋਂ ਗੱਲ ਕਰ ਰਿਹਾ ਹਾਂ।
ਹਾਂਜੀ ਵੀਰ ਜੀ, ਇੱਕ ਤੁਸੀਂ ਆਪਣੇ ਪੰਜ ਜੂਸ ਵਰਤੇ, Body Service ਵਰਤਿਆ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ?
ਜੀ ਜੀ। ਇੱਕ ਮੈਨੂੰ ਤੇਜ਼ਾਬ ਦੀ ਬਹੁਤ ਵੱਡੀ ਪ੍ਰੋਬਲਮ ਸੀ ਜੀ।
ਠੀਕ ਹੈ ਜੀ।
ਇੱਕ ਸਾਹ ਚੜ੍ਹਨ ਦੀ ਹੋ ਗਈ ਅਤੇ ਦੂਸਰਾ ਕਬਜ਼, ਕੌਂਸਟੀਪੇਸ਼ਨ ਦੀ ਬਹੁਤ ਪ੍ਰੋਬਲਮ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇੱਕ ਜਿਵੇਂ ਕਮਜ਼ੋਰੀ ਮਹਿਸੂਸ ਹੁੰਦੀ ਆ, ਕੰਮ ਕਰਨ ਨੂੰ ਜੀਅ ਨਹੀਂ ਕਰਨਾ, ਪਿਆ ਰਹਿਣਾ, ਜਿਵੇਂ ਪੈ ਗਏ ਤਾਂ ਉੱਠਣ ਨੂੰ ਜੀਅ ਨਹੀਂ ਕਰਦਾ, ਜੇ ਕੰਮ ਕਰਨ ਲੱਗ ਪਏ ਕੰਮ 'ਚ ਦਿਲ ਨਾ ਲੱਗਣਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਪੈਕ ਪੀਣ ਤੋਂ ਬਾਅਦ ਮੈਨੂੰ ਕਾਫੀ ਇੰਪਰੂਵਮੈਂਟ।
ਇਹ ਇਹ ਕਿੰਨੇ ਕੁ ਟਾਈਮ ਤੋਂ ਸੀ ਵੀਰ ਜੀ ਇਹ ਪ੍ਰੋਬਲਮ ਆ?
ਇਹ ਸੀ ਮੈਨੂੰ ਕਾਫੀ 1-1.5 ਸਾਲ ਲਗਾਤਾਰ ਤੋਂ ਮੈਂ ਫੇਸ ਕਰ ਰਿਹਾ ਸੀ, ਜ਼ਿਆਦਾ ਟਾਈਮ ਹੋ ਗਿਆ ਹੋਣਾ ਗਾ।
ਠੀਕ ਹੈ। ਇਹ ਕੋਈ ਤੁਸੀਂ ਮੈਡੀਸਨ ਵਗੈਰਾ ਖਾਧੀ ਪਹਿਲਾਂ?
ਨਹੀਂ, ਮੈਡੀਸਨ ਵਗੈਰਾ ਨਹੀਂ ਖਾਧੀ ਕੋਈ ਪ੍ਰੋਪਰ।
ਕੋਈ ਤੇਜ਼ਾਬ ਵਗੈਰਾ ਦੀ ਜਾਂ ਜਿਹੜੀ?
ਤੇਜ਼ਾਬ ਦੀ ਜਿਵੇਂ ਨੋਰਮਲ ਆਪਾਂ ਲੈ ਲੈਂਦੇ ਹੈਗੇ ਘਰੇਲੂ, ਜਿਵੇਂ DSR ਵਗੈਰਾ।
ਅੱਛਾ ਅੱਛਾ, ਉਹ ਅੱਛਾ, ਉਹ ਖਾਂਦੇ ਰਹੇ ਹੋ ਤੁਸੀਂ।
ਹਾਂਜੀ, ਉਹ ਪਰ ਇਹ ਸੀਗਾ ਵੀ ਉਹਦਾ ਕੋਈ ਪੱਕਾ ਇਲਾਜ ਨਹੀਂ ਸੀਗਾ ਵੀ।
ਠੀਕ ਹੈ। ਜਿਵੇਂ ਤੁਸੀਂ ਆਪਣਾ ਇਹ ਪੰਜ ਜੂਸ ਵਰਤੇ, Body Service ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਹਾਂਜੀ ਹਾਂਜੀ। ਇਹਨੇ ਇੱਕ ਤਾਂ ਮੇਰੀ ਤੇਜ਼ਾਬ ਦੀ ਪ੍ਰੋਬਲਮ ਤਾਂ 99% ਮੇਰੀ ਹੱਲ ਹੋ ਗਈ। ਹੁਣ ਜਿਵੇਂ ਮੈਂ ਬਾਹਰ ਖਾਣਾ ਖਾਣਾ, ਪਹਿਲਾਂ ਮੈਂ ਬਾਹਰ ਖਾਣਾ ਖਾਂਦਾ ਸੀਗਾ ਜਾਂ ਕੁਛ ਬਾਹਰੋਂ ਖਾ ਲੈਣਾ ਪੀਜ਼ਾ ਵਗੈਰਾ ਜਾਂ ਕੁਛ ਵੀ, ਉਹ ਨਾਲ ਦੀਆਂ ਤੇਜ਼ਾਬ ਬਣਨਾ ਹੀ ਬਣਨਾ ਹੁੰਦਾ ਸੀਗਾ।
ਅੱਛਾ, ਤੇਜ਼ਾਬ ਦੀ ਪ੍ਰੋਬਲਮ ਬਿਲਕੁਲ ਓਕੇ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਉੱਦਾਂ ਰਾਤ ਨੂੰ ਮੈਨੂੰ ਬਹੁਤ ਔਖਾ ਕਰਦਾ ਸੀਗਾ ਤੇਜ਼ਾਬ।
ਜਿਵੇਂ ਪੇਟ ਦੀ ਪ੍ਰੋਬਲਮ, ਕਬਜ਼ ਵਗੈਰਾ ਸੀ ਤੁਹਾਡੀ, ਉਹ ਪ੍ਰੋਬਲਮ ਜੀ?
ਕਬਜ਼ ਵਗੈਰਾ ਉਹ ਠੀਕ ਹੈ ਜੀ।
ਉਹ ਵੀ ਠੀਕ ਆ ਤੁਹਾਡੀ ਜਮਾਂ?
ਹਾਂਜੀ ਹਾਂਜੀ, ਪੇਟ ਵਧੀਆ, ਸਵੇਰ ਨੂੰ ਫਰੈਸ਼ ਉੱਠੀ ਦਾ ਗਾ, ਫਰੈਸ਼ ਆਪਦਾ ਹੋ ਕੇ ਅਤੇ
ਠੀਕ। ਵੀ ਜਿਹੜੀ ਵੀਕਨੈਸ ਵਗੈਰਾ ਸੀ ਤੁਹਾਡੀ ਜੀ?
ਉਹ ਕਾਫੀ 50% ਤੱਕ ਮੇਰੀ ਇੰਪਰੂਵ ਹੋਈ ਹੈਗੀ ਇਹ ਚੀਜ਼ ਨੂੰ।
ਕੀ ਵੀਕਨੈਸ ਨੂੰ ਵੀ ਤੁਹਾਡੇ ਫਰਕ ਪਿਆ, ਉਹ ਵੀ ਸਹੀ ਹੈ ਤੁਹਾਡੀ?
ਹਾਂਜੀ ਹਾਂਜੀ, ਠੀਕ ਹੋਈ ਅੱਗੇ ਨਾਲੋਂ।
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਅੱਜ ਜਿਹੜੇ ਤੁਹਾਨੂੰ ਸੁਣਦੇ ਆ ਜਾਂ ਜਿਹਨੇ ਤੁਹਾਨੂੰ ਸੁਣਨਗੇ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਤੁਸੀਂ?
ਹਾਂਜੀ ਹਾਂਜੀ। ਮੇਰੀ ਤਾਂ ਇਹੀ ਅਪੀਲ ਆ ਜੀ, ਇੱਕ ਵਾਰੀ ਤੁਸੀਂ ਵਿਸ਼ਵਾਸ ਕਰਕੇ ਜ਼ਰੂਰ ਪੀਓ। ਆਪਾਂ ਵੈਸੇ ਵੀ ਪਰਿਵਾਰਕ ਲਾਈਫ ਦੇ ਵਿੱਚ ਬਿਮਾਰੀਆਂ ਨਾਲ ਫੇਸ ਕਰਦੇ ਪਏ ਹਾਂ ਅੱਜ ਕੱਲ੍ਹ ਦੇ ਦੌਰ ਵਿੱਚ, ਜਿਵੇਂ ਹੈਗਾ ਗਾ ਕਿਸੇ ਨੂੰ ਕੋਈ ਪ੍ਰੋਬਲਮ ਆ, ਐਲੋਪੈਥੀ ਵਿੱਚ ਆਪਾਂ ਕਿੰਨੇ ਕੁਛ ਆਪਾਂ ਕਿਸੇ ਨੂੰ ਨਿੰਦਦੇ ਨਹੀਂ ਗੇ ਇਹਦੇ ਵਿੱਚ, ਅਤੇ ਪਰ ਉੱਥੇ ਵੀ ਆਪਾਂ ਪੈਸੇ ਲਾਉਣੇ ਹੈਗੇ, ਆਪਾਂ ਇੱਕ ਇਹ ਵਿਸ਼ਵਾਸ ਮੰਨ ਕੇ ਚੱਲੀਏ ਵੀ ਆਪਾਂ ਇਹ ਦਵਾਈ ਨਹੀਂ ਗੀ, ਇੱਕ ਆਪਾਂ ਜੂਸ ਹੀ ਪੀ ਰਹੇ ਹੈਗੇ, ਇੱਕ ਫਰੂਟ ਤੌਰ 'ਤੇ, ਇੱਕ ਸੈਲਡ ਤੌਰ 'ਤੇ।
ਓਕੇ ਓਕੇ ਵੀਰ ਜੀ, Thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਅਤੇ ਇਹਨੂੰ ਜ਼ਰੂਰ ਲਓ ਤੁਸੀਂ, ਆਪਣਾ ਟਰਾਈ ਕਰੋ।
ਠੀਕ ਠੀਕ।